ਨਗਰ ਕੌਂਸਲ ਗੁਰਾਇਆ ਦੀ ਪ੍ਰਧਾਨਗੀ ਦੀ ਚੋਣ ਹੋਈ ਆ ਤੇ ਜਿਹਦੇ ਵਿੱਚ ਗੁਰਾਇਆ ਨਗਰ ਕੌਂਸਲ ਸ਼ਹਿਰ ਨੂੰ ਪਹਿਲਾ ਐਸਸੀ ਪ੍ਰਧਾਨ ਮਿਲਿਆ ਆ। ਉਹ ਐਸਸੀ ਪ੍ਰਧਾਨ ਹਰਮੇਸ਼ ਲਾਲ ਦੇ ਰੂਪ ਵਿੱਚ ਉਹਨਾਂ ਨੂੰ ਮਿਲਿਆ ਆ ਗੁਰਾਇਆ ਸ਼ਹਿਰ ਨੂੰ। ਤੇ ਹਰਮੇਸ਼ ਲਾਲ ਉਹਨਾਂ ਦੇ ਸਿਰ ਤੇ ਵੱਡੀ ਜ਼ਿੰਮੇਵਾਰੀ ਜਿਹੜੀ ਆ ਗੁਰਾਇਆ ਸ਼ਹਿਰ ਵਾਸੀਆਂ ਨੂੰ ਦਿੱਤੀ ਆ ਵੀ ਗੁਰਾਇਆ ਸ਼ਹਿਰ ਦੀਆਂ ਜੋ ਵੀ ਸਮੱਸਿਆਵਾਂ, ਜੋ ਵੀ ਵਿਕਾਸ ਦੇ ਕੰਮ ਆ, ਹੁਣ ਇਹਨਾਂ ਦੇ ਸਿਰ ਜ਼ਿੰਮੇਵਾਰੀ ਆ ਵੀ ਇਹਨਾਂ ਨੇ 5 ਸਾਲ ਦੀ ਟਰਮ ਦੇ ਵਿੱਚ ਉਹ ਵਿਕਾਸ ਦੇ ਕੰਮ ਕਰਾਉਣੇ ਆ। ਤੇ ਮੇਰੇ ਨਾਲ ਨੇ ਹਰਮੇਸ਼ ਲਾਲ ਜੀ। ਹਰਮੇਸ਼ ਲਾਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪ੍ਰਧਾਨ ਬਣਨ
ਦੀਆਂ। Thank you ਰਾਜਾ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਪ੍ਰਧਾਨਗੀ ਬੰਦ ਲਿਫਾਫੇ ਵਿੱਚ ਤੁਹਾਡਾ ਨਾਂ ਸੀਗਾ, ਉਸ ਵੇਲੇ ਤੁਸੀਂ ਵਾਕਆਊਟ ਕਰਕੇ ਬਾਹਰ ਆ ਗਏ ਤੇ ਅੱਜ ਬੜੀਆਂ ਸ਼ਹਿਰ ਦੇ ਵਿੱਚ ਚਰਚਾਵਾਂ ਸੀਗੀਆਂ, ਮੰਤਰੀ ਵੀ ਦੋ ਪਹੁੰਚੇ ਹੋਏ ਸੀਗੇ ਤੇ ਕੀ ਕੀ ਹੋਇਆ ਦੱਸੋ।
ਦੇਖੋ, ਜੋ ਪ੍ਰੋਸੀਡਿੰਗ ਸੀ ਉਹਦੇ ਸਹਾਰੇ ਹੀ ਹੋਇਆ, ਕੋਈ ਅੰਦਰ ਨਹੀਂ ਇਹੋ ਜਿਹੀ ਹੋਈ। ਚਲੋ, ਪਿਛਲੀ ਵਾਰੀ ਸਾਡੇ ਜਿੱਦਾਂ ਵੀ ਕਹਿ ਲਓ ਵੀ ਕੋਈ ਵੀ ਇੱਦਾਂ ਦੀ ਗੱਲ ਨਾ, ਪਿਛਲੀ ਵਾਰੀ ਜਿਹੜੀ ਪ੍ਰਕਿਰਿਆ ਸੀ ਉਹ ਗਲਤ ਹੋ ਰਹੀ ਸੀ। ਉਹ ਵਿਕਰਮ ਚੌਧਰੀ ਹਰ ਇੱਕ ਨੂੰ ਜਿਹੜੇ ਕਿ ਸਮਝ ਲਓ ਵੀ ਆਪਣੀ ਸ਼ਹਿ ਤੇ ਨਚਾ ਰਿਹਾ ਸੀ, ਇੱਕ ਤਰ੍ਹਾਂ ਦਾ ਕਹਿ ਰਿਹਾ ਸੀ, "ਤੂੰ ਹੱਥ ਖੜਾ ਕਰ, ਤੂੰ ਖੜ।" ਤੇ ਉਹਦਾ ਹੀ ਵਿਰੋਧ ਕਰਦੇ ਹੋਏ ਅਸੀਂ ਬਾਹਰ ਨਿਕਲੇ ਸੀ। ਇਸ ਵਾਰ ਜੋ ਪ੍ਰਕਿਰਿਆ ਸੀ, ਸਾਰਿਆਂ ਨੂੰ ਅਸੀਂ ਸਾਰੇ ਹੀ 10 ਹੀ ਸਾਥੀ ਬਿਲਕੁਲ ਇਕੱਠੇ ਸੀ, ਉਹ ਇਕੱਠੇ ਹੀ ਰਵਾਂਗੇ। ਉਸ ਟਾਈਮ ਵੀ ਇਕੱਠੇ ਸੀ, ਪਤਾ ਨਹੀਂ ਕਿੱਦਾਂ, ਪਰ ਉਸ ਵੇਲੇ ਸਾਨੂੰ ਵੀ ਨਹੀਂ ਸਮਝ ਲੱਗੀ ਕਿਸੇ ਨੂੰ ਵੀ। ਅਸੀਂ ਵਾਕਆਊਟ ਕੀਤਾ ਔਰ ਉਸ ਤੋਂ ਬਾਅਦ ਸਾਡੀ ਅੱਜ ਦੀ ਤਰੀਕ ਪਈ। ਅੱਜ ਜੋ ਵੀ ਹੋਇਆ, ਸਾਡੇ 10 ਹੀ ਬੰਦਿਆਂ ਨੇ ਸਹਿਮਤੀ ਦੇ ਨਾਲ ਮੀਤ ਪ੍ਰਧਾਨ, ਸੀਨੀਅਰ ਪ੍ਰਧਾਨ, ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਕੀਤੀ ਗਈ, ਜੋ ਕਿ ਬਹੁਤ ਸੰਮਤੀ ਨਾਲ ਕੀਤੀ ਗਈ। ਇਸ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਜੋ 13 ਵਾਰਡ ਨੰਬਰ ਦੀ ਸਾਡੀ ਭੈਣ ਸੀ, ਉਸ ਨੇ ਵੀ ਸਾਨੂੰ ਵੋਟ ਪਈ। 11 ਵੋਟਾਂ ਦੇ ਨਾਲ ਅਸੀਂ ਜਿਹੜੀ ਇਹ ਪ੍ਰੋਸੀਡਿੰਗ ਪੂਰੀ ਕੀਤੀ ਗਈ ਆ। Thanks ਮੈਂ ਸਾਰੇ ਕੌਂਸਲਰਾਂ ਦਾ ਕਰਦਾ ਹਾਂ ਔਰ ਪ੍ਰੈਜ਼ਾਈਡਿੰਗ ਅਫਸਰ ਦਾ ਵੀ ਕਰਦਾ, ਜਿਹਨੇ ਬਹੁਤ ਵਧੀਆ ਤਰੀਕੇ ਨਾਲ ਐਤਕੀ ਪ੍ਰੋਸੀਡਿੰਗ ਕੀਤੀ।
ਵਿਕਰਮ ਚੌਧਰੀ ਹੁਣੀ ਮੀਡੀਆ ਦੇ ਵਿੱਚ ਇੱਕ ਗੱਲ ਕਹੀ ਆ ਕਿ ਡੀਐਸਪੀ ਸਾਹਿਬ ਨੂੰ ਅੰਦਰ ਬਿਠਾਇਆ ਗਿਆ, ਮੈਂ ਇਤਰਾਜ਼ ਕੀਤਾ ਸੀ।
ਦੇਖੋ, ਜੇ ਵਿਕਰਮ ਨੇ ਇਸ ਵਾਰ ਕੀਤਾ ਤਾਂ ਪਿਛਲੀ ਵਾਰ ਕਿਉਂ ਨਹੀਂ ਸੀ ਉਹਨੇ ਕੀਤਾ? ਪਿਛਲੀ ਵਾਰ ਵੀ ਡਿਪਟੀ ਸਾਹਿਬ ਅੰਦਰ ਹੀ ਸੀ। ਅੱਛਾ। ਉਹ ਤਾਂ ਸਿਕਿਉਰਿਟੀ ਦੇ ਤੌਰ ਤੇ ਬੈਠੇ ਸੀ। ਉਹਨਾਂ ਨੂੰ ਪੂਰਨ ਅਧਿਕਾਰ ਆ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਲਈ ਹੀ ਉਹ ਬਣੇ ਆ। ਉਹ ਕੋਈ ਕਿਸੇ ਦਾ ਪੱਖਪਾਤ ਜਾਂ ਕਿਸੇ ਪਾਰਟੀ ਦਾ ਥੋੜ੍ਹਾ ਸਾਈਡ ਲੈ ਰਹੇ ਆ। ਉਹ ਤਾਂ ਉਹਨਾਂ ਨੇ ਤਾਂ ਹਰ ਇੱਕ ਪਾਰਟੀ ਦੇ ਵਰਕਰ ਦੀ ਇੱਕ ਰੱਖਿਆ ਕਰਨੀ ਜਾਂ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਇਸ ਕਰਕੇ ਬੈਠੇ। ਡਿਪਟੀ ਸਾਹਿਬ ਪਿਛਲੀ ਵਾਰ ਵੀ ਬੈਠੇ, ਪਿਛਲੀ ਵਾਰ ਕਿਉਂ ਨਹੀਂ ਵਿਕਰਮ ਜੀ ਨੇ ਉਹਨਾਂ ਤੇ ਇਤਰਾਜ਼ ਜਤਾਇਆ? ਤੁਸੀਂ ਪਿਛਲੀ ਵੀਡੀਓ ਦੇਖ ਲਓ, ਪਿਛਲੀ ਵਾਰ ਵੀ ਡਿਪਟੀ ਸਾਹਿਬ ਬੈਠੇ ਸੀ। ਇਸ ਵਾਰ ਬੈਠਣ ਦੀਆਂ ਕੀ ਮਿਰਚਾਂ ਵਿਕਰਮ ਜੀ ਨੂੰ ਲੜੀਆਂ? ਜਾਂ ਤਾਂ ਪਿਛਲੀ ਵਾਰ ਵੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬਾਹਰ ਬੈਠੋ।
ਸੇਮ ਪ੍ਰੋਸੀਡਿੰਗ ਸੀ, ਕੋਈ ਕਿਸੇ ਤਰ੍ਹਾਂ ਦੀ ਨਾ ਡਿਪਟੀ ਸਾਹਿਬ ਦਾ ਕੋਈ ਰੋਲ ਸੀ, ਸਾਡੇ 10 ਬੰਦਿਆਂ ਦੀ, ਬਿਲਕੁਲ ਸਾਡੇ ਕੌਂਸਲਰਾਂ ਦੀ।
ਉਹਨਾਂ ਦੀ ਨੋਕ ਝੋਕ ਵੀ ਹੋਈ ਉਹਨਾਂ ਨਾਲ?
ਕਿਹਨਾਂ ਨਾਲ ਜੀ?
ਵਿਕਰਮ ਚੌਧਰੀ ਦੀ ਡੀਐਸਪੀ ਨਾਲ।
ਚਲੋ ਮਾੜੀ ਮੋਟੀ ਉਹਨਾਂ ਨਾਲ ਹੋਈ ਵੀ ਤੁਸੀਂ ਬਾਹਰ ਜਾਓ, ਕਹਿੰਦੇ ਸਾਡੇ ਤੋਂ ਬਸ ਅਧਿਕਾਰ ਆ। ਜੋ ਸਾਡੇ ਪ੍ਰੈਜ਼ਾਈਡਿੰਗ ਅਫਸਰ ਸੀ, ਉਹਨਾਂ ਨੇ ਕਿਹਾ ਵੀ ਮੈਂ ਇਹਨਾਂ ਨੂੰ ਅਲਾਉ ਕਰਦਾ ਵੀ ਇੱਥੇ ਬੈਠਣ ਲਈ, ਕਿਉਂਕਿ ਮੈਨੂੰ ਲੱਗਦਾ ਵੀ ਅੰਦਰਲੀ ਸਥਿਤੀ ਵਿਗੜ ਸਕਦੀ ਹੈ, ਬਸ।
ਤੇ ਤੁਹਾਡਾ ਨਾਂ ਪ੍ਰਪੋਜ਼ ਕਿਹਨੇ ਕੀਤਾ?
ਮੇਰਾ ਨਾਂ ਸਾਡੇ ਬਹੁਤ ਹੀ ਸਤਿਕਾਰਯੋਗ, ਮੇਰੇ ਤੋਂ ਛੋਟੀ ਆ ਭੈਣ ਜੀ ਬਲਵਿੰਦਰ ਕੌਰ ਜੀ, ਉਹਨਾਂ ਨੇ ਪ੍ਰਪੋਜ਼ ਕੀਤਾ।
ਅੱਛਾ।
ਹਾਂਜੀ, ਜੋ ਕਿ 11 ਨੰਬਰ ਵਾਰਡ ਤੋਂ ਕੌਂਸਲਰ ਹੈ।
ਤੇ ਹੁਣ ਤੁਸੀਂ ਸ਼ਹਿਰ ਦੇ ਪ੍ਰਧਾਨ ਬਣ ਗਏ, ਗੁਰਾਇਆ ਸ਼ਹਿਰ ਦੀਆਂ ਕਾਫੀ ਸਮੱਸਿਆਵਾਂ ਹੈਗੀਆਂ ਆ। ਤੇ ਤੁਸੀਂ ਗੁਰਾਇਆ ਸ਼ਹਿਰ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਆ ਵੀ ਕਿਸ ਤਰ੍ਹਾਂ ਦਾ ਤੁਹਾਡੇ ਕੋਲ ਰੋਡ ਮੈਪ ਹੈਗਾ ਗੁਰਾਇਆ ਨੂੰ ਚਲਾਉਣ ਦੇ ਲਈ?
ਦੇਖੋ, ਰੋਡ ਮੈਪ ਤਾਂ ਹੁਣ ਅਸੀਂ ਕੌਂਸਲ ਦੇ ਨਾਲ ਬਣ ਕੇ ਬਣਾਵਾਂਗੇ, ਪਰ ਜਿਹੜੀਆਂ ਸਮੱਸਿਆਵਾਂ ਉਹ ਸਾਨੂੰ ਪਤਾ, ਕਿਉਂਕਿ ਮੈਂ ਵੀ ਇੱਥੇ ਜੰਮਿਆ ਪਲਿਆ, ਹਰ ਇੱਕ ਬੀਹੀ, ਹਰ ਇੱਕ ਤੇ ਪਿਛਲੇ 7 ਸਾਲ ਤੋਂ ਮੈਂ ਕੌਂਸਲਰ ਦੀ ਸੇਵਾ ਨਿਭਾ ਰਿਹਾ। ਕੋਈ ਇਹੋ ਜਿਹਾ ਇਲਾਕਾ ਨਹੀਂ ਜਿੱਥੇ ਮੈਂ ਨਹੀਂ ਗਿਆ, ਇਹੋ ਜਿਹਾ ਵਾਰਡ ਨਹੀਂ ਜਿੱਥੇ ਨਹੀਂ ਗਿਆ। ਤੇ ਜੋ ਵੀ ਸਮੱਸਿਆ ਅਸੀਂ ਸਾਰੇ ਹੀ ਰਲ ਮਿਲ ਕੇ, ਜਿੰਨੇ ਵੀ ਸਾਡੇ ਮੇਰੇ ਕੌਂਸਲਰ ਭਰਾ, ਹੁਣ ਤਾਂ 13 ਦੇ 13 ਹੀ ਅਸੀਂ ਬਹਿ ਕੇ ਆਪਣੀ ਡਿਸਕਸ਼ਨ ਕਰਕੇ ਇਹ ਜੋ ਸ਼ਹਿਰ ਦੀ ਆ ਸਮੱਸਿਆ ਨੂੰ ਸੁਲਝਾਵਾਂਗੇ ਔਰ ਇਸ ਨੂੰ ਵਧੀਆ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਜਿਸ ਤਰ੍ਹਾਂ ਗੁਰਾਇਆ ਸ਼ਹਿਰ ਦੇ ਵਿੱਚ ਇੱਕ ਤਾਂ ਬਾਥਰੂਮ ਦੀ ਸਮੱਸਿਆ ਹੈਗੀ ਬੱਸ ਅੱਡੇ ਤੇ, ਟ੍ਰੈਫਿਕ ਦੀ ਸਮੱਸਿਆ, ਫਾਟਕਾਂ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਆ, ਤੇ ਆਉਣ ਵਾਲੀ ਜਿਹੜੀ ਪਹਿਲੀ ਮੀਟਿੰਗ ਤੁਹਾਡੀ ਪਲੇਠੀ ਹੋ ਰਹੀ ਹੈ, ਉਹਦੇ ਵਿੱਚ ਇਸ ਤਰ੍ਹਾਂ ਦੇ ਕੋਈ ਗੁਰਾਇਆਂ ਦੀ ਡਿਵੈਲਪਮੈਂਟ ਲੈ ਕੇ ਤੁਹਾਡੇ ਮਤੇ ਜਿਹੜੇ ਆ ਰਹੇ ਆ?
ਹਾਂਜੀ, ਸਾਡੇ ਮਤੇ ਆ ਰਹੇ ਆ। ਜਿਹੜੇ ਤੁਸੀਂ ਸੀਵਰੇਜ ਦੀ ਕੀਤੀ, ਉਹ 60% ਤਾਂ ਇਸ ਵੇਲੇ ਚੱਲ ਚੁੱਕਾ, ਤੁਹਾਨੂੰ ਪਤਾ ਹੀ ਆ, ਉਹ ਪਰਾਂ ਵੇਖ ਕੇ ਲੱਗਾ, ਉਹ 60% ਚੱਲਿਆ। ਸਾਨੂੰ ਕਨੈਕਟੀਵਿਟੀ ਕਰਨ ਦੀ ਲੋੜ ਆ, ਬਾਕੀ ਜਿਹੜਾ ਪਾਣੀ ਆ ਉਹਦੇ 'ਚ ਸਿੱਟਣ ਦੀ ਲੋੜ ਆ, ਉਹ ਹੋ ਜਾਏਗਾ। ਠੀਕ ਆ, ਅਸੀਂ ਉਹ 'ਤੇ ਪਹਿਲਾਂ ਵਰਕ ਕਰਾਂਗੇ। ਨੰਬਰ 2 ਤੇ ਸ਼ਹਿਰ ਨੂੰ ਡੰਪ ਦੀ ਆ। ਨੰਬਰ 3 ਤੇ ਸਾਡੇ ਕੋਲ ਜਦੋਂ ਵੀ ਅਸੀਂ ਚੋਣਾਂ ਲੜਦੇ ਆ ਤੇ ਸਾਡੇ ਕੋਲ ਈਸਾਈ ਭਾਈਚਾਰਾ ਔਰ ਮੁਸਲਿਮ ਭਾਈਚਾਰਾ ਆਪਣੀ ਕਬਰਸਤਾਨ ਦੇ ਲਈ ਉਹ ਥਾਂ ਮੰਗਦੇ ਪਏ ਆ। ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹੋਏ ਇਸ ਵਾਰ ਜ਼ਰੂਰ ਇਸ ਟਰਮ ਦੇ ਵਿੱਚ ਉਹਨਾਂ ਦੀ ਇਹ ਸਮੱਸਿਆ ਨੂੰ ਪੂਰੀ ਕਰਾਂਗੇ। ਰਹੀ ਗੱਲ ਫਾਟਕਾਂ ਦੀ, ਇਹ ਸੈਂਟਰ ਦੇ ਤਹਿਤ ਆਉਂਦਾ ਔਰ ਸੈਂਟਰ ਦੇ ਨਾਲ ਗੱਲਬਾਤ ਚੱਲਦੀ ਪਈ ਆ। ਉਹ ਜ਼ਰੂਰੀ ਹੀ, ਬਹੁਤ ਛੇਤੀ ਹੀ ਇਹਨੂੰ ਅੰਡਰ ਬ੍ਰਿਜ ਬਣਾ ਕੇ ਸਮੱਸਿਆ ਹੱਲ ਕਰ ਦਿੱਤੀ ਜਾਊ।
ਤੇ ਜਿਸ ਤਰ੍ਹਾਂ ਗੁਰਾਇਆ ਸ਼ਹਿਰ ਦੇ ਵਿੱਚ ਹੋਰ ਵੀ ਜਿਹੜੇ ਕਿਹੜੇ ਤੁਹਾਡੇ ਮੁਤਾਬਕ ਕਿਹੜੇ ਮੁੱਦੇ ਹੈਗੇ ਆ ਜਿਹੜੇ ਉਹ ਇਹ ਹੱਲ ਹੋਣੇ ਚਾਹੀਦੇ ਆ?
ਕਾਫੀ ਮੁੱਦੇ ਆ, ਹੁਣ ਛੋਟੇ ਛੋਟੇ ਮੁੱਦਿਆਂ ਨੂੰ ਕਿ ਮੇਨ ਤਾਂ ਜਿੱਦਾਂ ਕੂੜੇ ਦੇ ਡੰਪ ਦੀ, ਸੀਵਰੇਜ ਦੀ ਮੇਨ ਸਮੱਸਿਆ ਆ। ਬਾਕੀ ਤਾਂ ਚਲੋ ਗਲੀਆਂ ਨਾਲੀਆਂ ਦੇ ਤਾਂ ਚੱਲਦੇ ਹੀ ਰਹਿੰਦੇ ਆ। ਉਹ ਤਾਂ ਹੁਣ ਕਈ ਨਵੀਆਂ ਕਲੋਨੀਆਂ ਬਣੇ, ਉੱਥੇ ਡਿਵੈਲਪਮੈਂਟ ਦੇ ਕੰਮ ਆ, ਉਹ ਵੀ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤਾਂ ਕਿ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਜਿਸ ਤਰ੍ਹਾਂ ਕਮਲਦੀਪ ਸਿੰਘ ਬਿੱਟੂ ਇੱਥੇ ਲਗਾਤਾਰ ਪ੍ਰਧਾਨ ਬਣਦੇ ਰਹੇ ਆ, ਇਹ ਗੁਰਾਇਆਂ ਨੂੰ ਪਹਿਲਾ ਐਸਸੀ ਪ੍ਰਧਾਨ ਵੀ ਮਿਲਿਆ ਆ।
ਮੈਂ ਤਾਂ ਥੈਂਕਫੁਲ ਕਰਦਾ ਸਾਰੇ ਸ਼ਹਿਰ ਵਾਸੀਆਂ ਨੇ ਜੋ ਕਿ ਐਸਸੀ ਹੋਣ ਦੇ ਨਾਤੇ ਮੈਨੂੰ ਇੰਨਾ ਮਾਣ ਬਖਸ਼ਿਆ ਔਰ ਪਾਰਟੀ ਦਾ, ਸੀਐਮ ਮਾਨ ਸਾਹਿਬ ਦਾ, ਮੰਤਰੀ ਸਾਹਿਬਾਨ ਦਾ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਔਰ ਮੈਂ ਸ਼੍ਰੀ ਕੇਜਰੀਵਾਲ ਜੀ ਦਾ, ਸਾਡੇ ਜੋ ਪਾਰਟੀ ਸੁਪਰੀਮੋ ਆ, ਔਰ ਮੈਂ ਇਹਨਾਂ ਦੀਆਂ ਹਰ ਇੱਕ ਜੋ ਇਹਨਾਂ ਦੀਆਂ ਇੱਛਾਵਾਂ ਆ, ਜਿਸ ਨੂੰ ਦੇਖਦੇ ਹੋਏ ਇਹਨਾਂ ਨੇ ਮੈਨੂੰ ਨਿਯੁਕਤ ਕੀਤਾ, ਮੈਂ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਔਰ ਸ਼ਹਿਰ ਦੇ ਵਿਕਾਸ ਦੇ ਲਈ ਪਹਿਲ ਦੇ ਆਧਾਰ ਤੇ ਕਰਾਂਗਾ।
ਜਿਸ ਤਰ੍ਹਾਂ ਤੁਹਾਡਾ ਬੰਦ ਲਿਫਾਫੇ 'ਚ 13 ਤਰੀਕ ਨੂੰ ਵੀ ਨਾਂ ਸੀਗਾ, ਅੱਜ ਵੀ ਤੁਹਾਨੂੰ ਪੂਰੀ ਸਹਿਮਤੀ ਵੀ ਸੀਗੀ, ਪਰ ਕਿਤੇ ਨਾ ਕਿਤੇ ਤੁਹਾਡੇ ਦਿਲ ਵਿੱਚ ਧੜਕ ਤਾਂ ਸੀਗੀ ਕਿ ਅੱਜ ਵੀ ਕੁਛ ਇਸ ਤਰ੍ਹਾਂ ਦਾ ਨਾ ਹੋ ਜਾਵੇ।
ਨਹੀਂ, ਮੇਰੇ ਦਿਲ ਦੇ ਵਿੱਚ ਕੋਈ ਵੀ ਧੜਕਣਾ ਨਾ ਸੀ। ਪਾਰਟੀ ਸਰਵਉੱਚ ਆ। ਜੋ ਸਾਡੇ ਕੌਂਸਲਰ ਆ, ਉਹਨਾਂ ਨੇ ਪਾਰਟੀ ਦੇ ਹੁਕਮ ਨੂੰ ਮੰਨਦੇ ਹੋਏ ਮੇਰੇ ਨਾਮ ਤੇ ਸਹਿਮਤੀ ਜਤਾਈ ਹੈ। ਕਿਸੇ ਨੂੰ ਵੀ 10ਾਂ ਚੋਂ 10ਾਂ ਨੂੰ ਕਿਸੇ ਨੂੰ ਵੀ ਮਾੜੀ ਵੀ ਧੜਕਣਾ ਨਾ ਸੀ।
ਤੇ ਇਹਦੇ ਵਿੱਚ ਅੱਜ ਪ੍ਰਧਾਨਗੀ ਤੁਹਾਨੂੰ ਮਿਲ ਗਈ ਹੈ, ਪ੍ਰਧਾਨਗੀ ਦਾ ਤਾਜ ਤੁਹਾਡੇ ਸਿਰ ਸਜ ਗਿਆ ਆ। ਤੇ ਇਹਦੇ ਵਿੱਚ ਤੁਸੀਂ ਕਿਹਦਾ ਕਿਹਦਾ ਯੋਗਦਾਨ ਮੰਨਦੇ ਤੇ ਕਿਹਦਾ ਕਿਹਦਾ ਧੰਨਵਾਦ ਕਰੋਗੇ?
ਸਾਰੀ ਪਾਰਟੀ ਦਾ ਧੰਨਵਾਦ, ਪਾਰਟੀ ਸੁਪਰੀਮੋ ਸਾਡੇ ਕੇਜਰੀਵਾਲ ਜੀ, ਸੀਐਮ ਮਾਨ ਸਾਹਿਬ, ਮੰਤਰੀ ਸਾਹਿਬਾਨ, ਸਾਰੇ ਹੀ ਸਾਡੇ ਕੌਂਸਲਰ, ਸਾਰੀ ਆਮ ਆਦਮੀ ਪਾਰਟੀ ਜੋ ਗੁਰਾਇਆਂ ਦੀ ਵਰਕ ਕਰਦੀ ਆ, ਸਾਡੀ ਕਰੀਮ ਜੋ ਸਾਡੇ ਲੀਡਰ ਸਮਾਨ ਆ, ਜੋ ਸਾਡੀ ਸ਼ਹਿਰ ਦੀ ਕਰੀਮ ਆ, ਜੋ ਸਾਡੇ ਸ਼ਹਿਰ ਦੇ ਸਾਡੇ ਆਮ ਆਦਮੀ ਵਰਕਰ ਆ, ਜੋ ਸਾਡੇ ਜ਼ਿਲ੍ਹੇ ਦੀ ਟੀਮ ਆ, ਉਹਨਾਂ ਨੇ ਬਹੁਤ ਹੀ ਸਾਨੂੰ ਸਹਿਯੋਗ ਦਿੱਤਾ, ਮੈਨੂੰ ਇੱਥੇ ਤੱਕ ਪਹੁੰਚਾਉਣ ਲਈ ਬਹੁਤ ਹੀ ਸਹਿਯੋਗ ਦਿੱਤਾ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ।
Thank you ਜੀ ਬਹੁਤ।
ਤੇ ਮੇਰੇ ਨਾਲ ਪ੍ਰਧਾਨ ਹਰਮੇਸ਼ ਲਾਲ ਜੀ, ਜਿਨ੍ਹਾਂ ਦੱਸਿਆ ਵੀ ਗੁਰਾਇਆਂ ਦੇ ਡਿਵੈਲਪਮੈਂਟ ਲਈ ਮੈਂ ਦਿਨ ਰਾਤ ਇੱਕ ਕਰਾਂਗਾ ਤੇ ਆਉਣ ਵਾਲੀ ਪਲੇਠੀ ਮੀਟਿੰਗ ਦੇ ਵਿੱਚ ਹੁਣ ਕਿਹੜੇ-ਕਿਹੜੇ ਮਤੇ ਗੁਰਾਇਆਂ ਦੇ ਡਿਵੈਲਪਮੈਂਟ ਲਈ ਪਾਸ ਹੁੰਦੇ ਆ, ਕਿਉਂਕਿ ਗੁਰਾਇਆ ਸ਼ਹਿਰ ਕਾਫੀ ਸਮੱਸਿਆਵਾਂ ਨਾਲ ਘਿਰਿਆ ਹੋਇਆ ਆ ਤੇ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਕਿ ਜਿਹੜੀ ਨਵੀਂ ਟੀਮ ਕੌਂਸਲ ਦੀ ਬਣੀ ਆ, ਉਹ ਕਿਹੜੇ-ਕਿਹੜੇ ਗੁਰਾਇਆਂ ਦੇ ਵਿਕਾਸ ਦੇ ਕੰਮ ਕਰਦੀ ਆ। Chetna Channel ਲਈ ਪ੍ਰਦੀਪ ਰਾਜਾ।